ਅੱਜ ਬਹੁਤ ਸਾਰੇ ਲੋਕੀ ਸ਼ਰਾਬ ਤੋਂ ਤਾਂ ਆਜ਼ਾਦ ਹੋ ਗਏ, ਦੁਸ਼ਟ ਆਤਮਾ ਤੋਂ ਆਜ਼ਾਦ ਹੋ ਗਏ, ਪਰ ਇੱਕ ਨਵੀਂ ਚੀਜ਼ ਦੇ ਗੁਲਾਮ ਆ। ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ ਗੁਲਾਮ ਆ ਉਸ ਚੀਜ਼ ਦੇ। ਔਰ ਉਹ ਕਿਹੜੀ ਚੀਜ਼ ਆ? ਮੋਬਾਈਲ। ਐਡਿਕਸ਼ਨ ਹੈ ਕਿ ਨਹੀਂ? ਘਰ ਵਾਲੀ 4 ਦਿਨ ਪੇਕੇ ਜਾਂਦੀ ਆ, ਚਲੇ ਜਾਵੇ, ਕੋਈ ਗੱਲ ਨਹੀਂ, ਤੇ ਜੇ ਕਹਿ ਦੋ ਮੋਬਾਈਲ 4 ਦਿਨ ਬੰਦ ਕਰਕੇ ਡੱਬੇ 'ਚ ਰੱਖ ਦੇ, ਘਰ ਵਾਲੀ ਬਿਨਾਂ ਸਰ ਜੂਗਾ, ਮੋਬਾਈਲ ਬਿਨਾਂ ਨਹੀਂ ਸਰਨਾ। ਕਰਕੇ ਘਰ ਵਾਲੀ ਦੇ ਨਾਲ ਮੋਬਾਈਲ ਤੇ ਗੱਲ ਕਰ ਲੈਣੀ, ਹਨਾ, ਬਹਾਨਾ। ਸੋ ਨਿਆਣਿਆਂ ਨੂੰ ਵੀ ਐਡਿਕਸ਼ਨ ਹੋ ਗਈ ਉਸ ਚੀਜ਼ ਦੀ। ਔਰ ਸਾਨੂੰ ਲੱਗਦਾ ਕਿ ਇਹ ਕੋਈ ਨਸ਼ਾ ਨਹੀਂ ਆ, ਇਹ ਕੋਈ ਬੰਧਨ ਨਹੀਂ ਆ। ਤੁਸੀਂ ਕੋਸ਼ਿਸ਼ ਕਰਕੇ ਦੇਖੋ ਕਿ ਮੈਂ ਅੱਧਾ ਦਿਨ ਫੋਨ ਨਹੀਂ ਯੂਜ਼ ਕਰਨਾ, ਤੁਹਾਨੂੰ ਇਦਾਂ ਲੱਗਣਾ ਵੀ ਪਤਾ ਨਹੀਂ ਕਿਹੜੀ ਚੀਜ਼ ਜਿਹੜੀ ਆ ਨਾ, ਉਹ ਤੁਹਾਨੂੰ ਤੋੜ ਤੋੜ ਕੇ ਖਾਈ ਜਾਂਦੀ ਆ। ਮੁੜ ਮੁੜ ਕੇ ਤੁਸੀਂ ਫੋਨ ਵੱਲ ਨੂੰ ਭੱਜਣਾ। ਸੋ ਇਦਾਂ ਹੀ ਜਿਹੜੇ ਨਸ਼ੇੜੀ ਆ, ਉਹ ਨਸ਼ੇ ਵੱਲ ਨੂੰ ਭੱਜਦੇ ਆ। ਤਾਂ ਸੋਚੋ, ਇਹ ਇੱਕ ਨਸ਼ਾ ਆ ਕਿ ਨਹੀਂ? ਅਸੀਂ ਇਹਦੇ ਗੁਲਾਮ ਹੋ ਚੁੱਕੇ ਆ। ਸਵੇਰੇ ਸਵੇਰ ਆਪਣੇ ਆਪ ਨੂੰ ਪਰਮੇਸ਼ਵਰ ਨਾਲ ਕਨੈਕਟ ਨਹੀਂ ਕਰਦੇ, ਸਭ ਤੋਂ ਪਹਿਲਾਂ ਮੋਬਾਈਲ ਨੂੰ ਚਾਰਜਰ ਦੇ ਨਾਲ ਕਨੈਕਟ ਕਰਦੇ ਆ। ਸੋਚ ਕੇ ਦੇਖੋ ਕਿ ਕੀ ਬਣਿਆ ਹੋਇਆ ਹੈ ਇਨਸਾਨ ਦਾ। ਔਰ ਸਾਨੂੰ ਲੱਗਦਾ ਕਿ ਅਸੀਂ ਆਜ਼ਾਦ ਆ। ਆਜ਼ਾਦ ਨਹੀਂ ਆ। ਤੁਸੀਂ ਉਹਨੂੰ ਸਕਰੋਲ ਕਰਦੇ ਹੋ, ਉਹ ਤੁਹਾਨੂੰ ਕਹਿੰਦਾ ਫਲਾਨਾ ਸਾਬਣ ਲਾ, ਤੁਸੀਂ ਉਹੀ ਸਾਬਣ ਲਾਉਣਾ ਸ਼ੁਰੂ ਕਰ ਦਿੰਦੇ ਹੋ। ਉਹ ਤੁਹਾਨੂੰ ਕਹਿੰਦਾ ਫਲਾਨੀ ਰੋਟੀ ਖਾਣੀ ਆ, ਕਣਕ ਨਹੀਂ ਖਾਣੀ, ਬਾਜਰਾ ਖਾਣਾ, ਤੁਸੀਂ ਬਾਜਰਾ ਖਾਣਾ ਸ਼ੁਰੂ ਕਰਦੇ ਹੋ। ਕਹਿੰਦਾ ਬਾਜਰਾ ਨਹੀਂ ਖਾਣਾ, ਮੱਕੀ ਖਾਓ, ਤੁਸੀਂ ਮੱਕੀ ਖਾਣਾ। ਤੁਸੀਂ ਆਪਣੇ ਮਾਈਂਡ ਨੂੰ ਯੂਜ਼ ਕਰਨਾ ਬੰਦ ਕਰ ਦਿੱਤਾ। ਇੱਕ ਜਣੇ ਨੇ ਕਹਿਣਾ ਨਿੰਬੂ ਨਿਚੋੜ ਕੇ ਪਾਣੀ ਪੀ ਲਾ ਤਾਂ ਸਿਹਤ ਬਣਦੀ ਆ, ਦੂਜੇ ਨੇ ਕਹਿਣਾ ਨਹੀਂ, ਇਹਦੇ ਨਾਲ ਤੇਰੇ ਗੋਡੇ ਦੁਖਣੇ, ਲਸਣ ਚਿੱਥ ਤਾਂ ਸਹੀ ਹੋਣਾ ਆ। ਸੋ ਪਰ ਤੁਸੀਂ ਇਦਾਂ ਨਹੀਂ ਸੋਚਦੇ ਕਿ ਮੈਨੂੰ ਕੀ ਸਹੀ ਆ, ਮੇਰੇ ਲਈ ਕਿਹੜੀ ਚੀਜ਼ ਚੰਗੀ ਆ। ਔਰ ਉਹ ਅੱਜ ਇਨਸਾਨ ਨੂੰ ਉਂਗਲਾਂ ਤੇ ਨਚਾ ਰਿਹਾ ਆ। ਕੌਣ? ਮੋਬਾਈਲ। ਇੱਕ ਜੀਂਦੀ ਜਾਗਦੀ ਮੂਰਤ ਆ ਉਹ, ਜਿਹੜੀ ਅਸੀਂ ਪਰਮੇਸ਼ਵਰ ਦੇ ਬਰਾਬਰ ਤੇ ਲਿਆ ਕੇ ਖੜੀ ਕਰ ਦਿੱਤੀ ਆ। ਸੋ ਕੋਸ਼ਿਸ਼ ਕਰੋ ਇਸ ਐਡਿਕਸ਼ਨ ਚੋਂ ਵੀ ਬਾਹਰ ਆਉਣ ਦੀ, ਆਜ਼ਾਦੀ ਵਾਲਾ ਜੀਵਨ ਜੀਓ। ਪਰਮੇਸ਼ਵਰ ਨੇ ਸਾਨੂੰ ਸੋਚਾਂ ਦਿੱਤੀਆਂ, ਦਿਮਾਗ ਦਿੱਤਾ ਕਿ ਅਸੀਂ ਇਹਦਾ ਇਸਤੇਮਾਲ ਕਰੀਏ, ਕਿ ਅਸੀਂ ਦੇਖੀਏ ਸਾਡੇ ਲਈ ਬਿਹਤਰ ਕੀ ਆ। ਪਰ ਅਸੀਂ ਆਪਣਾ ਰਿਮੋਟ ਕਿਸੇ ਦੇ ਹੱਥਾਂ ਵਿੱਚ ਦੇ ਦਿੱਤਾ ਆ। ਕੋਈ ਸਾਨੂੰ ਗਾਈਡ ਕਰ ਰਿਹਾ ਆ।